ਪਣਾ ਤਾਂ ਮਰੀ ਸੱਬਲ ਕੀਤੀ ਪਈ ਦੇ ਇੱਥੇ ਮਰੀ ਇੱਥੇ ਪੀਜੀਏ ਸੱਬਲ ਮਾਰ ਕੇ ਬਖਨਨ ਰਾਤ ਤੱਕ ਲੱਗਿਆ ਲੱਗਿਆ ਰਾਤ ਸਿਰਫ ਕਿਦਾਤ ਮਾਰਿਆ ਗੱਲ ਮਾਰਿਆ ਗੱਲ ਮਾਰਿਆ ਕਨਾ ਮੇਰੀ ਮਰਾ ਪਿੰਡ ਬੱਡੀ ਡੇਲੇ ਜੀ ਤੁਹਾਡੀ ਮਾਤਾ ਦੀ ਹਸਿਆ ਹੋਈ ਹੈ ਕੀ ਮਾਤਾ ਤਾਂ ਇਹ ਅਸੀਂ 4 ਵਜੇ ਮੈਂ ਤੇ ਮੇਰੇ ਬਰਾ ਭਰਾ ਜੀ ਚਲੇ ਗਏ ਪੱਠੇ ਤੇ ਚਲੇ ਗਏ ਜੀ ਉਦੋਂ ਬਾਅਦ ਅਸੀਂ 6 ਵਜੇ ਕਹਿੰਦੇ ਚਲੋ ਚਾ ਲਿਆ ਵੀ ਚਾ ਲਿਆ ਅਸੀਂ ਚਾ ਲੈਣ ਬਾਗੇ ਜੀ ਕਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਬੀ ਜਾਈ ਨੇ ਸਫੇਂਦਰ ਗੌਰ ਨੇ ਕੋਈ ਘਰੇ ਗੜਾਈ ਪੜੇ ਕੋਈ ਲੜੀ ਪੜੀ ਨਹੀਂ ਆਥਣੇ ਚਲੇ ਰੋਟੀ ਪਕਾਈਏ ਕੱਥਾ ਸਾਰਾ ਖਾਦਾ ਜੀ ਕੋਈ ਕੋਈ ਬੋਲਿਆ ਨਹੀਂ ਕੋਈ ਚੱਲਿਆ ਨਹੀਂ ਲੜਕੀ ਵੀ ਚਾਪੀ ਕੇ ਅਸੀਂ 48 ਬੁੜੀ ਵੀ ਕੋਈ ਕੋਈ ਚਲ ਪਪਾ ਵਾਲੇ ਕਰਕੇ ਦੁਬਾਰੀ ਸੋ ਗਈ ਜੀ ਜਾਂਦੇ ਹੁੰਦੇ ਕਿ 6 ਵਜੇ ਗਈ ਜੀ ਸੀ ਮੌਤ ਉਹਦੀ ਹੋਈ ਪਈ ਬੁਜੀ ਕਿੰਨੇ ਸਾਲ ਹੋ ਗਏ ਤੇਰੇ ਭਰਾ ਦੇ ਬੈਨ ਹੋ ਗਏ ਜੀ 9 ਸਾਲ ਹੋ ਗਏ ਕੋਈ ਜਾਂਦੇ ਸੀ ਵਧੀਆ ਜੈ ਜੈ ਤੇ ਜੀ ਵੀ ਮੀਨ ਅਮੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ ਉਹ ਵੀ ਕਿੱਥੋਂ ਜੀ ਇਹ ਇਹ ਵਿਆਹ ਵਿਆਹ ਕੀ ਹੈ ਜੀ ਰੰਤੀ ਦਾਗਾ ਕੀ ਅੰਡਮਨ ਦਾ ਮੈਂ ਨਾ ਨਹੀਂ ਜਾਣਦਾ ਜੀ ਉਹਦਾ ਚੇ ਹੈਗੇ ਬੱਚਾ ਇੱਕ ਮੁੰਡਾ ਇੱਕ ਕੁੜੀ ਆ ਜੀ ਵੱਡੀ 6 ਸਾਲ ਦੀ ਮੁੰਡਾ 2 ਜੂੜ ਕੇ ਸਾਲ ਕਾ ਜੀ ਅੱਛਾ ਹਾਂ ਜੀ ਕੋਈ ਲੜਾਈ ਕੋਈ ਘਰੇ ਨਹੀਂ ਜਮੀ ਲੜਾਈ ਨਹੀਂ ਹੋਈ ਜੀ ਬੇਕਾਰ ਨਹੀਂ ਤੇ ਜੀ ਸਭ ਲੜਾਈ ਹੁੰਦੀ ਕਦੇ ਰਹਿੰਦੇ ਸੀ ਕੋਈ ਲੜਾਈ ਨਹੀਂ ਕੋਈ ਪੜ੍ਹਾਈ ਨਹੀਂ ਜੀ ਹਾਂ ਜੀ ਕਦੇ ਨਾਲ ਕੀਤੀ ਹੈ ਮੌਤ ਕੀ ਇੱਕ ਇੱਕ ਦਾਤ ਹੈ ਜੀ ਆਪਾਂ ਸਾਗ ਜੀ ਨਾਲ ਲੈ ਲੈਂਦੇ ਆ ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ ਕਿੱਥੇ ਮਰੀ ਹੋਈ ਐਥੇ ਮਰੀ ਐਥੇ ਪੁਪੜੀ ਜੀ ਐਥੇ ਸੱਬਲ ਮਾਰੀ ਫੱਪੜ ਮਾਰ ਕੇ ਫਿਰ ਉਹਨੇ ਦਾਤ ਚੱਕ ਲਿਆ ਅੱਛਾ ਕਿੱਥੇ ਲੱਗਿਆ ਦਾਤ ਸਿਰ ਤੇ ਦਾਤ ਮਾਰਿਆ ਕਿਤੇ ਗਲਤ ਮਾਰਿਆ ਕਿ ਮਾਰਿਆ ਜੀ ਉਹਨੇ ਅੱਛਾ ਕਈ ਵਾਰ ਕੀਤੀ ਹੋਈ ਹੈ ਹਾਂ ਕਈ ਵਾਰ ਕੀਤੀ ਹੋਈ ਹੈ ਜੀ ਫਿਰ ਹਸਪਤਾਲ ਲੈ ਕੇ ਗਏ ਕਿ ਨਹੀਂ ਨਹੀਂ ਉਹਦੀ ਮਾਤ ਉਰੀ ਜੀ ਪਿੰਡਾਂ ਨੇ ਚੱਕਣੀ ਨਹੀਂ ਦਿੱਤੀ ਅੱਛਾ ਵੀ ਹੁਣ ਕੀ ਕਿੱਥੇ ਜਾਊਂਗੀ ਤੁਸੀਂ ਕੀ ਹੋਏ ਉਹ ਕਿੱਥੇ ਤੁਹਾਡੀ ਪਰਚਾਈ ਹੁਣ ਉਹ ਥਾਣੇ ਦੇ ਵਿੱਚ ਹੈ ਜੀ ਹੁਣ ਹਾਂ ਜੀ ਅੱਛਾ ਹਾਂ ਜੀ ਕੀ ਕਰ ਬਾਈ ਕਰਾਰੇ ਉਹ ਕਰ ਪਰ ਇਹ ਜੀ ਜੀ ਕਦੀ ਸਾਡੀ ਮਾਂ ਤਾਂ ਮਾਰਦੀ ਜੀ ਕੱਲ ਨੂੰ ਤੁਹਾਨੂੰ ਵੀ ਮਾਰ ਸਕਦੀ ਜੀ ਬੱਚਿਆਂ ਨੂੰ ਵੀ ਮਾਰ ਸਕਦੀ ਜੀ ਥਾਣੇ ਚ ਰਿਪੋਰਟ ਲਖਾਈਏ ਹਾਂਜੀ ਮੇਰੇ ਵੱਲੋਂ ਰਿਪੋਰਟ ਲਖਾਈ ਜੀ ਕੀ ਮੰਗ ਕਰਦੇ ਹੁਣ ਮੰਗੋ ਜੀ ਸਜਾ ਹੁਣ ਇਹਨੂੰ ਬਹੁਤ ਪੁੱਲਾ ਕਿਉਂ ਨਾਮ ਹੈ ਪਿੰਡ ਕਿਹੜਾ ਜੀ ਜੀ ਮੇਰਾ ਨਾਮ ਰਣਜੀਤ ਸਿੰਘ ਭਾਲੀਆ ਮੈਂ ਇਸੇ ਪਿੰਡ ਲੇਲਕਲਾ ਦਾ ਸਾਬਕਾ ਸਰਪੰਚ ਹਾਂ ਕੀ ਮਾਮਲਾ ਹੈ ਜਿਹੜਾ ਇੱਕ ਬਜ਼ੁਰਗ ਔਰਤ ਦੀ ਹੱਤਿਆ ਹੋਈ ਹੈ ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌੜ ਨੇ ਤੇ ਹੋਈਏ ਇਹ ਦੀ ਨੂੰ ਨੇ ਹੀ ਕੀਤੇ ਆ ਅੱਜ ਸਵੇਰੇ ਪਤਾ ਲੱਗਿਆ ਜੀ ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ ਇੱਕ ਵੱਡਾ ਲड़का ਇੱਕ ਛੋਟਾ ਛੋਟੇ ਲੜਕੀ ਦੀ ਘਰ ਵਾਲੀ ਹੈ ਜਸਮਿੰਦਰ कौर ਇਹ ਪੱਠੇ ਤੇ ਚਲੇ ਗਏ ਦੁਬਾਰਾ ਚਾਹ ਲੈਣ ਆਏ ਨੇ ਉਦੋਂ ਆ ਕੇ ਇਹਨੂੰ ਜਦੋਂ ਪੱਟਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ ਇਹ ਗਲੀ ਚ ਉਸ ਤੋਂ ਬਾਅਦ ਗਲੀ ਚ ਉੱਥੇ ਇਹਨਾਂ ਦੇ ਘਰ ਰੌਲਾ ਪੈ ਗਿਆ ਅਸੀਂ ਮੌਕੇ ਤੇ ਜਾ ਕੇ ਦੇਖਿਆ ਉੱਥੇ ਸਿਰ ਚ ਇੱਕ ਦਾ ਰਾੜ ਜਿਹਨੂੰ ਸੱਪੜਾ ਕਹਿੰਦੇ ਨੇ ਉਹਦੇ ਨਾਲ ਵਾਰ ਕੇ ਦਿੱਤਾ ਹੋਇਆ ਇੱਕ ਪੁਰਪਲੇਜ ਚਾਰਪਰ ਕੀਤਾ ਹੋਇਆ ਇੱਕ ਇੱਕ ਦਾ ਦਾਸਤ ਸਾਗ ਜੀ ਨਾਲ ਦਾ ਦਾਸਤ ਉਹਦੇ ਗਰਦ ਤੇ ਵਾਰ ਕੀਤਾ ਹੋਇਆ ਤੇ ਕਹਿੰਦੇ ਕਿ ਬੱਚੇ ਵੀ ਇਹਨਾਂ ਨੇ ਕੋਈ ਜਿਹੜੀ ਮਹਿਲਾ ਸੀ ਇਹਦੇ ਦੋ ਬੱਚੇ ਨੇ ਜੀ 9 ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ ਦੂਜੀ ਗੱਲ ਇਹ ਵੀ ਇਹ ਨਾਲ ਹੈ ਜੀ ਇਹ ਪ੍ਰਵਾਸੀ ਔਰਤ ਹੈ ਜਿਹਨੂੰ ਕਿ ਆਪਾਂ ਭਈਆ ਕਹਿੰਨਦੇ ਨੇ ਸਾਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਘਰਾਂ 'ਚ ਰੱਖਣ ਦੀ ਗਰੇਜ ਕੀਤਾ ਹੁਣ ਅਸੀਂ ਤਾਂ ਜੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਰ ਕੀ ਮਾਮਲਾ ਹੈ ਜਿਹੜਾ ਅੱਜ ਹੋਇਆ ਘਟਨਾ ਦਾ? ਜੀ ਜੀ ਵਿਸਤ੍ਰਿਤ ਜਾਣਕਾਰੀ। ਹਾਂਜੀ ਇਹ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਪਿੰਡ ਲੇਲ ਕਲਾ ਵਿਖੇ ਭੂਰੀ ਕੌਰ ਨਾਮ ਦੇ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸਬੰਧ ਵਿੱਚ ਮੈਂ ਸਮੀਤ ਪੁਲਿਸ ਪਾਰਟੀ ਅਸੀਂ ਮੌਕੇ ਤੇ ਪਹੁੰਚੇ। ਤਾਂ ਉੱਥੇ ਉਹ ਬਜ਼ੁਰਗ عورت ਪੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲਥਪਥ ਤੇ ਉੱਥੇ ਉਹਨਾਂ ਦੇ بیٹے ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਪੂਰੀ ਕੌਰ ਦੀ ਨੂੰਹ ਸੀ ਅ ਚੰਦਰਮੁਨੀ ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਹੈ 302 ਆਈਪੀਸੀ ਤਹਿਤ ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੌਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ ਲਾਸ਼ ਮੌਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਤੇ ਦੋਸਤ ਨੂੰ ਉਹ ਕਰਵਾ ਰਹੇ ਆ ਤੇ ਇਹਦਾ ਕਾਰਨ ਕੀ ਦੱਸਿਆ ਗਿਆ ਸੀ ਕਿ ਕੀ ਕਾਰਨਾ ਕਰਕੇ ਜਿਹੜਾ ਦੇਖੋ ਜੀ ਜੋ ਜਿਵੇਂ ਪਤਾ ਲੱਗਿਆ ਪਰવાર ਵਾਲਾ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਜਿਹੜਾ ਹੈਗਾ ਵੀ ਐਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ ਆਪਣੀ ਸੱਸ ਨਾਲ ਤੇ ਅੱਜ ਸਵੇਰ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗਰਸੇਵ ਸਿੰਘ ਇਹ ਪੱਠੇ ਤੇ ਗਏ ਸੀਗੇ ਉਸ ਤੋਂ ਬਾਅਦ ਸੁੱਖਾ ਸਿੰਘ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਸੱਬਲ ਨਾਲ ਉਹ ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ ਤੇ ਪੂਰੀ ਗੌਰ ਨੂੰ ਸੀ ਉਹਦੇ ਡੈੱਡ ਵਰਡਿੰਗ ਉਸ ਭੇਜਤਾ ਤੇ ਜਿਹੜੀ ਚੰਦਰਮਣੀ ਆ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਂਜੋ ਅਦਾਲਤ ਤੇ ਪੇਸ਼ ਕਰਕੇ ਅਗਲੀ ਕਾਰਵਾਈ ਉਸ ਲੈਣਾ